ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਦਿੜ੍ਹਬਾ ਦੇ ਵਿੱਚ। ਬਾਈਆਂ ਲਵੇ ਟਰੈਕਟਰ ਵਿਕਾਊ ਆ ਸਵਰਾਜ 855, 2005 ਮਾਡਲ ਆ। ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ, ਵੀਡੀਓ ਨੂੰ ਦੇਖਿਓ ਧਿਆਨ ਨਾਲ। ਆਪਣਾ ਮਕਸਦ ਇੰਨਾ ਕੁ ਹੈ ਵੀ ਆਹ ਟਰੈਕਟਰ ਉਰੇ ਖੜ੍ਹਾ ਗਾ, ਬਾਕੀ ਤੁਸੀਂ ਲਵੇ ਆ ਕੇ ਉਹਨੂੰ ਚਲਾ ਕੇ, ਵਾਹ ਕੇ, ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਹੁਣ ਤੁਹਾਨੂੰ ਮਿਲਾਉਂਦੇ ਹਾਂ ਗੁਰਜੰਟ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿੰਨਾ ਮਾਡਲ ਹੈ ਜੀ ਟਰੈਕਟਰ ਇਹ?
2005 ਹੈ ਬਈ ਲਾਸਟ।
ਠੀਕ ਹੈ, 2005 ਮਾਡਲ ਆ ਬਾਈ। ਅਗਲੇ ਟਾਇਰਾਂ ਦੀ ਗੱਲ ਕਰੀਏ ਤੁਸੀਂ ਦੇਖ।
ਮੋਟੇ ਪਾਏ ਹੋਏ ਨੇ ਵੱਡੇ।
ਠੀਕ ਹੈ, ਮੈਂ ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਜੀ?
ਪਿਛਲੇ ਭਾਈ ਰਬੜ ਵਾਲੇ ਨੇ, ਪੱਕੇ ਵਧੀਆ ਟਾਇਰ ਨੇ। ਇੰਜਨ ਗੇਅਰ ਦਾ ਓਕੇ ਹੈ, ਸਾਡੀ ਜ਼ਿੰਮੇਵਾਰੀ ਹੈ ਸਾਰੇ ਕਾਸੇ ਦੀ। ਵਾਹ ਕੇ ਬੰਦਾ ਚਲਾ ਕੇ ਚੈੱਕ ਕਰ ਸਕਦਾ।
ਠੀਕ ਹੈ।
ਅਸੀਂ ਵੇਚਦਾ ਕਿਉਂ ਅਸੀਂ, ਮਤਲਬ ਅਸੀਂ ਨੇ ਵੱਡਾ ਲੈ ਲਿਆ।
ਉਹ ਅਰਜਨ ਲੈ ਲਿਆ ਤੁਹਾਨੇ ਨਾ।
ਉਹ ਲੈ ਲਿਆ ਤਾਂ ਕਿ ਉਹਦੇ ਕਰਕੇ ਹੋ ਗਿਆ 4x4। ਤਾਂ ਵੇਚਣੇ ਸਾਰੇ ਪੱਖੋਂ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਬੰਦਾ ਵਾਹ ਲੇ, ਦੋ ਦਿਨ ਬਾਅਦ।
ਠੀਕ ਹੈ। ਨੰਬਰ?
ਨੰਬਰ ਹਰਿਆਣੇ ਦਾ ਭਾਈ ਦਿੱਤਾ ਆਪਣਾ।
ਠੀਕ ਹੈ। ਤੇ ਰੇਟ ਕੀ ਮੰਗਦੇ ਜੀ ਆਪਾਂ ਇਹਦਾ?
ਰੇਟ ਦਾ ਜਾਇਜ਼ ਹੀ ਰੇਟ 240 ਮੰਗਦੇ ਭਾਈ।
ਠੀਕ ਹੈ, 240 ਬਾਈ ਡਿਮਾਂਡ ਕਰਦੇ ਨੇ, ਬਾਕੀ ਹਲਕਾ ਫੁਲਕਾ ਤੁਹਾਡਾ ਮਾਣ ਤਾਨ ਹੋ ਜਾਊਗਾ।
ਉਧਰ ਉਧਰ ਹੁੰਦਾ ਮਾੜਾ ਮੋਟਾ।
ਮਾੜਾ ਮੋਟਾ। ਐਡਰੈਸ ਕੀ ਹੈ ਜੀ ਆਪਣਾ?
ਐਡਰੈਸ ਵੀਰੇ ਬੜਾ ਗੁਰਦੁਆਰਾ ਲਾ ਲਓ।
ਠੀਕ ਹੈ ਜੀ।
ਦਿੜ੍ਹਬਾ ਪਿੰਡ।
ਠੀਕ ਹੈ।
ਹਾਂ, ਬੜਾ ਗੁਰਦੁਆਰੇ ਦੇ ਨਾਲ ਨੂੰ ਉੱਥੋਂ ਆਪਣੀ ਕੋਈ ਨੰਬਰ ਤੇ ਪਾ ਲਓ, ਫੋਨ ਕਰਕੇ ਕਦ ਮਰਜ਼ੀ ਫੋਨ ਕਰ ਸਕਦਾ, ਲਵੀ ਥੋੜ੍ਹੇ ਫਰਕ ਹੈ ਗੁਰਦੁਆਰੇ ਤੋਂ।
ਠੀਕ ਹੈ। ਮੋਬਾਈਲ ਨੰਬਰ ਕਿੰਨਾ ਆਪਣਾ?
70196 31440।
ਠੀਕ ਹੈ। ਬਾਕੀ ਬਾਈ, ਬਾਈਆਂ ਦਾ ਨੰਬਰ ਹੈ ਜਿਹੜਾ ਆਪਾਂ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। 2005 ਮਾਡਲ ਆ, ਮੂਹਰਲੇ ਟਾਇਰ ਦੇਖ ਸਕਦੇ ਹੋ ਤੁਸੀਂ।
ਕੋਈ ਬੰਦਾ ਮਾੜੀ ਮੋਟੀ ਵੀ ਉਹ ਕੱਢਦੇ, ਆਪਾਂ ਜ਼ਿੰਮੇਵਾਰ ਹੋਵਾਂਗੇ। ਇੰਜਨ ਗੇਅਰ ਦੀ, ਲਿਫਟ ਕਾਸੇ ਮਾਲਕ ਦੀ।
ਤੇ ਆਪਣਾ ਮਕਸਦ ਹੁੰਦਾ ਗਾ ਸਾਫ਼ ਜਿਹੀ ਜਾਣਕਾਰੀ ਦਾ। ਪਿਛਲੇ ਟਾਇਰ ਵੀ ਰਬੜ ਦੇ ਵਾਲੇ ਨੇ, ਤੁਸੀਂ ਦੇਖ ਸਕਦੇ ਹੋ, ਮਰਗਾੜ ਮਰਗੂੜ ਦੇਖ ਸਕਦੇ ਹੋ। ਆਪਾਂ ਉਹੀ ਨਹੀਂ ਕਹਿੰਦੇ ਵੀ ਐਂ ਆ ਫਲਾਣਾ ਢਿਕੜਾ, ਉਹ ਤਾਂ ਉਰੇ ਆ ਕੇ ਵੀ ਪਤਾ ਲੱਗ ਜੂ ਤੁਹਾਨੂੰ।
ਤੇ ਕੀ ਨਹੀਂ ਭਾਈ, ਇਹ ਤੋਂ ਡੈਕ ਤੋਂ ਜਿਹੜਾ ਸਮਾਨ ਲੱਗਿਆ, ਇਹ ਤਾਂ ਇੰਨੀ ਉੱਤੇ ਹੋਊਗਾ ਲੱਗਿਆ ਹੋਇਆ, ਕੋਈ ਚੱਕਰ ਨਹੀਂ, ਆਪਾਂ ਨੇ ਤੁਸੀਂ ਲਾਉਣਾ, ਕੋਈ ਚੱਕਰ ਨਹੀਂ। ਉਹਨਾਂ ਨਾਲ ਵੀ ਲਾ ਲਿਆ ਜੀ, ਖਾਣਾ ਚਾਬੀ ਕੱਢ ਜਿਹੜਾ ਕੁਛ ਹੈਗਾ, ਜੋ ਡੈਕ ਵਗੈਰਾ ਲੱਗਿਆ ਲਗਾਈ ਹੋਊਗਾ।
ਆਹ ਡੈਕ ਆ ਵੀਰੇ ਜਿਹੜਾ ਲੱਗਿਆ ਹੋਇਆ ਵਿੱਚ ਨਾਲੇ ਮਿਲੂ ਤੁਹਾਨੂੰ। ਹਰਿਆਣੇ ਦਾ ਨੰਬਰ ਆ, 5 ਮਾਡਲ ਆ, 2,40,000 ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਖਰੀਦਣ ਸਮੇਂ ਚਲਾ ਕੇ, ਵਾਹ ਕੇ ਆਪਦੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ
ਬੰਦੇ ਉਹ ਨਹੀਂ ਕਹਿੰਦੇ ਭਾਈ ਇਹਦੇ ਵਿੱਚ ਕੀ ਹੈ, ਜੇ ਪ੍ਰੈਸ਼ਰ ਤੋੜ ਜੇ ਤਾਂ ਵੀ ਅਸੀਂ ਖੜ੍ਹੇ ਹਾਂ, ਸਾਰਿਆਂ ਨੂੰ ਵਾਹ ਲੇ ਬੰਦਾ।
ਠੀਕ ਹੈ ਜੀ।
ਹਾਂ, ਕੱਲਾ ਕੱਲਾ ਮੀਟਰ ਤੱਕ ਸਾਰਾ ਓਕੇ ਚੱਲਦਾ ਸਭ ਕੁਛ।
ਬਾਕੀ ਘਰੂ ਪਾਰਟੀ ਲਵੇ ਟਰੈਕਟਰ ਆ ਬਾਈਆਂ ਦਾ ਕੋਈ।
ਵਪਾਰੀ ਨਹੀਂ ਹੈਗੇ ਭਾਈ, ਸਿੱਧੀ ਗੱਲ ਹੈ। ਹਾਂ, ਵੱਡਾ ਟਰੈਕਟਰ ਲੈ ਲਿਆ ਤਾਂ ਕਰਕੇ ਆਪਾਂ ਵੇਚਦਾ ਵੀ ਦੋ ਦੀ ਕੀ ਕਰਾਂਗੇ।
ਠੀਕ ਹੈ।
ਗੱਲ ਇਹ ਹੈ।
ਬਸ ਠੀਕ ਹੈ। ਤੇ ਬਾਈਆਂ ਦਾ ਨੰਬਰ ਹੈ, ਜੇ ਕੋਈ ਬਾਈ ਦੂਰੋਂ ਆਉਂਦਾ, ਇਹਨੂੰ ਬਾਈਆਂ ਨਾਲ ਸਾਰੀ ਗੱਲਬਾਤ ਕਰਕੇ, ਫੋਟੋਆਂ ਮੰਗਾ ਕੇ, ਕੱਲੀ ਕੱਲੀ ਗੱਲ ਪੁੱਛ ਕੇ, ਆਪਦੀ ਤਸੱਲੀ ਕਰਕੇ ਵੀਰੇ ਆਪ ਖਰੀਦ ਸਕਦੇ ਹੋ।
ਆਪਣਾ ਇੰਨਾ ਕੁ ਮਕਸਦ ਆ ਵੀ ਆਹ ਟਰੈਕਟਰ ਉਰੇ ਖੜ੍ਹਾ ਗਾ, ਤਾਂ ਕਿ ਕਿਸਾਨ ਭਾਈ ਦਾ ਫਾਇਦਾ ਹੋ ਜੇ, ਤੁਹਾਡਾ ਵੀ ਫਾਇਦਾ ਹੋ ਜੇ। ਤੇ ਜੇ ਕੋਈ ਤੁਹਾਡਾ ਮਿੱਤਰ 2.5 ਲੱਖ ਰੁਪਏ ਦੀ ਰੇਂਜ 'ਚ ਟਰੈਕਟਰ ਲੈਣ ਨੂੰ ਕਹਿੰਦਾ ਗਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਸਾਰੇ ਭਰਾਵਾਂ ਦਾ।